ਐਮਐਲਏ ਸਾਹਿਬ, ਅੱਜ ਪਿੰਡ ਘਰਿਆਲਾ ਵਿਖੇ ਲਗਾਤਾਰ ਤੁਹਾਡਾ ਤੀਜਾ ਗੇੜਾ ਵਾ, ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ? ਤੇ ਇੱਕ ਤੁਹਾਡੀ ਕੱਲ ਵਾਲੀ ਗੱਲ ਵੀ ਸੱਚੀ ਹੋ ਗਈ ਕਿ ਬਾਦਲ ਪਰਿਵਾਰ ਨੂੰ ਜਿਹੜਾ ਘਰੇ ਹਲਵਾਈ ਲਾਉਣਾ ਪੈ ਸਕਦਾ, ਕਿਉਂਕਿ ਅੱਜ ਭਾਈ ਮਨਜੀਤ ਸਿੰਘ ਨੇ ਵੀ ਅਸਤੀਫਾ ਦੇ ਦਿੱਤਾ। ਕੀ ਕਹਿਣਾ ਚਾਹੁੰਦੇ?
ਮੇਰੇ ਵੀਰ, ਮੈਂ ਤੇ ਤੁਹਾਨੂੰ ਕਹਿ ਰਿਹਾ ਕਿ ਹੁਣ ਅਕਾਲੀ ਦਲ ਨਹੀਂ, ਹੁਣ ਖਾਲੀ ਦਲ ਹੋ ਗਿਆ, ਕਿਉਂਕਿ ਜਿਹੜੇ ਅਕਾਲੀ ਦਲ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਕੋਈ ਅਸੂਲ ਨਹੀਂ ਰੱਖੇ। ਅਕਾਲੀ ਦਲ ਨੂੰ ਛੱਡ ਛੱਡ ਕੇ ਲੋਕ ਜਾ ਰਹੇ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ, ਦਿੱਲੀ 'ਚ ਵੀ ਮੇਰੇ ਵੀਰ ਆਮ ਆਦਮੀ ਦੀ ਜਿਹੜਾ ਉਹਦੇ ਸਹਿਯੋਗ ਨਾਲ ਸਰਕਾਰ ਬਣੂਗੀ ਔਰ ਬੜੀ ਵੱਡੀ ਗਿਣਤੀ 'ਚ ਲਾਲਜੀਤ ਸਿੰਘ ਭੁੱਲਰ ਜਿੱਤ ਰਹੇ ਆ। ਮੇਰੇ ਮੈਂ ਹੁਣ ਵੀ ਘਰਿਆਲੇ ਇੱਕ ਹੋਰ ਪ੍ਰੋਗਰਾਮ ਨੂੰ ਪਹਿਲਾਂ ਅਟੈਂਡ ਕਰਕੇ ਆਇਆ, ਹੁਣ ਵੀ ਮੈਂ ਐਸੀ ਭਾਈਚਾਰੇ ਦਾ ਕਿੱਡਾ ਵੱਡਾ ਪ੍ਰੋਗਰਾਮ ਆ, ਮਾਵਾਂ ਭੈਣਾਂ ਮੇਰੇ ਭਰਾ ਸਾਰੇ ਬੈਠੇ ਆ, ਬਹੁਤ ਪਿਆਰ ਮਿਲ ਰਿਹਾ ਘਰਿਆਲੇ ਪਿੰਡ।
ਸਰ, ਇੱਕ ਵੇਖਣਾ ਇਹ ਕਿ ਜਸਪਾਲ ਸਿੰਘ ਭਾਟੀਆ ਜਿਹੜੇ ਕਿ ਤੁਹਾਡੇ ਨਾਲ ਚਲੋ ਨਵੇਂ ਚੱਲੇ ਸੀਗੇ, ਪਰ ਇੰਨਾ ਸਹਿਯੋਗ ਤੇ ਇੰਨੇ ਉਤਸ਼ਾਹ ਉਹਨਾਂ ਵੱਲੋਂ ਇਹ ਜਿਹੜੇ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਕੀ ਆਉਣ ਵਾਲਾ ਸਮਾਂ ਹੋਏਗਾ?
ਮੇਰੇ ਵੀਰ, ਮੈਂ ਸਭ ਤੋਂ ਵੱਡੀ ਗੱਲ ਆ, ਮੇਰੇ ਨਾਲ ਜਿੰਨੇ ਭਰਾ ਚੱਲਦੇ ਆ ਨਾ, ਉਹ ਸਾਰੇ ਦਿਲੋਂ ਚੱਲਦੇ ਆ। ਮੇਰੇ ਕੋਲ ਇੱਕ ਵੱਡੀ ਟੀਮ ਤੇ ਵੱਡੀ ਫੌਜ ਆ। ਮੇਰੇ ਭਰਾ ਜਿੰਨੇ ਵੀ ਆ, ਉਹ ਸਾਰੇ ਐਮਐਲਏ ਸਮਝ ਕੇ ਹੀ ਲੜਦੇ ਆ। ਇਹ ਜਿੰਨੇ ਹੈਗੇ ਨਾ, ਭਾਵੇਂ ਜਸਪਾਲ ਭਾਟੀਆ ਆ, ਘਰਿਆਲੇ ਵਾਲੇ ਜਿੰਨੇ ਅੰਗਰੇਜ਼ ਲਾ ਲਓ, ਇਹ ਭਾਊ ਹੋਣੀ ਭੱਠੇ ਵਾਲੇ ਸਾਡੇ ਭਰਾ ਲਾ ਲਓ, ਇਹ ਭਰਾ ਲਾ ਲਓ, ਮੈਂ ਜੇ ਨਾਂ ਲੈ ਲਵਾਂ ਬੜੀ ਵੱਡੀ ਗਿਣਤੀ ਆ। ਮਤਲਬ ਮੈਂ ਤੁਹਾਨੂੰ ਕਹਿ ਤਾ ਵੀ ਇਹ ਸਾਰੇ ਭਰਾ ਐਮਐਲਏ ਸਮਝ ਕੇ ਲੜਦੇ ਆ ਔਰ ਤਾਂ ਹੀ ਇਹ ਲੜਾਈ ਜਿਹੜੀ ਸਾਡੀ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਤੀਹ ਹਜ਼ਾਰ ਦੀ ਲੀਡ ਨਾਲ ਇੱਥੋਂ ਜਿੱਤਣਾ।
ਅੱਜ ਨਾ ਇੱਕ ਵਿਧਾਇਕ ਇਹ ਸਾਬਕਾ ਵਿਧਾਇਕ ਦੇ ਮੁੰਡੇ ਨੇ ਵੀ ਇੱਕ ਕਿਰੰਤੂ ਪਰੰਤੂ ਕੀਤੀ ਕਿ ਐਮਐਲਏ ਸਾਹਿਬ ਨੂੰ ਆਪ ਐਮਐਲਏ ਦੱਸਣਾ ਪੈਂਦਾ, ਕੀ ਇਹ ਕਹਿਣ ਦੀ ਭਾਵਨਾ ਬਣਦੀ ਹੈ ਗੌਰਵ ਦੀ ਵੱਲੋਂ?
ਮੇਰੇ ਵੀਰ, ਇੱਕ ਗੱਲ ਦੱਸਾਂ ਜੀ, ਉਹ ਚਲੋ ਬੱਚਾ ਵਾ ਜੀ, ਮੈਂ ਬੱਚਿਆਂ ਨਾਲ ਚੰਗਾ ਨਹੀਂ ਲੱਗਦਾ। ਉਹਨੇ ਆਖਿਆ ਜਿੰਨਾ ਨਾਲ ਤੂੰ ਕੰਪੇਅਰ ਕਰੇ ਮੇਰੇ ਲੈਵਲ ਦੇ ਨਹੀਂ ਹਾਣ ਦੀ ਹੈ, ਮੇਰੇ ਲੈਵਲ ਦੇ ਨਹੀਂ ਹੋਏਗੀ।
ਹਾਂਜੀ ਭਾਟੀਆ ਜੀ, ਅੱਜ ਦੇਰ ਰਾਤ ਤੱਕ ਜਿਹੜਾ ਤੁਹਾਡੇ ਵੱਲੋਂ ਇੱਕ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਵਿਧਾਇਕ ਸਾਹਿਬ ਵੀ ਇੱਥੇ ਪਹੁੰਚੇ ਸੀ, ਕਿਸ ਤਰੀਕੇ ਦਾ ਰਿਸਪੌਂਸ ਲੋਕਾਂ ਦਾ ਵੀ ਮਿਲ ਰਿਹਾ ਤੇ ਵਿਧਾਇਕ ਵੱਲੋਂ ਵੀ?
ਬਹੁਤ ਵਧੀਆ ਜੀ। ਸਾਡੇ ਐਮਐਲਏ ਸਾਹਿਬ ਨੇ ਕਿੰਨੇ ਵੀ ਵਾਅਦੇ ਕੀਤੇ ਨੇ, ਸਾਰੇ ਪੂਰੇ ਕਰ ਰਹੇ ਨੇ। ਬਾਕੀ ਉਹਨਾਂ ਨੇ ਆਖਿਆ ਕਿ ਅਸੀਂ ਚਾਰ ਤਰੀਕ ਤੋਂ ਬਾਅਦ ਲਾਲਜੀਤ ਭੁੱਲਰ ਜੀ ਨੂੰ ਜਿਤਾ ਕੇ ਤੁਹਾਡੇ ਕਿੰਨੇ ਵੀ ਬਾਕੀ ਕੰਮ ਰਹਿੰਦੇ ਹੋਏ ਕਰਾਂਗੇ ਇਲਾਕੇ ਦੇ, ਤੇ ਇਲਾਕੇ ਨੇ ਬਹੁਤ ਉਹਨਾਂ ਨੂੰ ਪਿਆਰ ਦਿੱਤਾ ਤੇ ਦੇ ਵੀ ਰਹੇ ਨੇ। ਅਸੀਂ ਇਹ ਇਲਾਕੇ ਦਾ ਧੰਨਵਾਦ ਕਰਦੇ ਹਾਂ, ਐਸੀ ਭਾਈਚਾਰੇ ਦਾ, ਸਾਰੇ ਕਿੰਨੇ ਵੀ ਨੇ, ਸਾਰੇ ਕੰਮਾਂ ਦਾ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਨੇ ਪੂਰੇ ਕਰ ਰਹੇ, ਅਸੀਂ ਉਹਨਾਂ ਦੇ ਨਾਲ ਆ।
ਪਿੰਡ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੀਆਂ ਮੁੱਖ ਉਹਨਾਂ ਦੇ ਅਗਾੜੀ ਰੱਖੀਆਂ ਗਈਆਂ ਨੇ?
ਪਿੰਡ ਦੀਆਂ ਮੰਗਾਂ ਕੋ ਸਾਡੇ ਛੱਪੜ ਸਾਫ਼ ਹੋਣ ਵਾਲੇ ਨੇ, ਉਹਨਾਂ ਦੀ ਸਫਾਈ ਕਰਾਵਾਂਗੇ ਸਾਰਾ ਕੁਝ। ਕੁਝ ਪਾਣੀ ਦਾ ਸਾਡਾ ਹੋਣ ਵਾਲਾ, ਕੁਝ ਰਿਸੀਵਰ ਪੈਣ ਵਾਲੇ ਨੇ, ਜਿਹੜੇ ਪਿੰਡ ਦੇ ਵਿੱਚ ਘਰਿਆਲੇ ਬਹੁਤ ਤੰਗੀ ਆ ਰਹੀ ਆ, ਉਹ ਵੀ ਉਹ ਪੂਰੇ ਕਰਨਗੇ, ਸਾਨੂੰ ਵਿਸ਼ਵਾਸ ਆ। ਪਾਣੀ ਦੀ ਨਾ ਪਾਣੀ ਕਿਸੇ ਬੰਨੇ ਜਾ ਰਿਹਾ।